ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਦਸ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਜੀ, ਵੈਸੇ ਤਾਂ ਮੈਂ ਇਹਦੇ ਬਾਰੇ ਇੱਕ ਵਾਰੀ ਪਹਿਲਾਂ ਵੀ ਵੀਡੀਓ ਬਣਾਈ ਆ, ਪਰ ਅੱਜ ਦੀ ਵੀਡੀਓ ਦੇ ਵਿੱਚ ਮੈਂ ਬਹੁਤ ਬਰੀਕੀ ਦੇ ਵਿੱਚ point to point, step to step ਤੁਹਾਨੂੰ ਸਾਰਾ ਸਮਝਾਉਂਗੀ ਵੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ। ਉਸ ਟਾਈਮ ਮੈਂ ਸਿਰਫ ਮੇਨ ਮੇਨ ਗੱਲ ਤੁਹਾਨੂੰ ਸਮਝਾਈ ਸੀ, ਪਰ ਉਸ ਤੋਂ ਬਾਅਦ ਬਹੁਤ ਸਾਰੇ ਕੁਐਸਚਨ ਆਏ ਸੀ, ਬਹੁਤ ਸਾਰੇ ਕਮੈਂਟ ਆਏ ਸੀ, ਸੋ ਇਸ ਕਰਕੇ ਅੱਜ ਮੈਂ ਡਿਟੇਲ ਦੇ ਵਿੱਚ ਤੁਹਾਨੂੰ ਇਹ ਸਮਝਾ ਰਹੀ ਹਾਂ। ਤੁਸੀਂ ਕੀ ਕਰਨਾ, ਇੱਕ ਨੋਟ ਲੈ ਲੈਣਾ। ਨੋਟ ਕਿਸੇ ਵੀ ਟਾਈਪ ਦਾ ਹੋ ਸਕਦਾ, ਪੰਜ ਰੁਪਏ ਦਾ, ਦਸ ਰੁਪਏ ਦਾ, ਵੀਹ ਰੁਪਏ ਦਾ, ਪੰਜਾਹ ਦਾ, ਸੌ ਦਾ। ਉਹਦੇ ਉੱਤੇ ਇੱਕ ਮੰਤਰ ਲਿਖਣਾ, ਉਹ ਮੰਤਰ ਲਿਖ ਕੇ ਤੁਸੀਂ ਆਪਣੀ ਜੇਬ 'ਚ ਰੱਖਣਾ। ਤੇ ਹੁਣ ਮੈਂ ਤੁਹਾਡੇ ਨਾਲ ਅੱਗੇ ਸ਼ੇਅਰ ਕਰੂੰਗੀ ਵੀ ਕਿਸ ਤਰੀਕੇ ਨਾਲ ਲਿਖਣਾ, ਕੀ ਲਿਖਣਾ ਤੇ ਫਿਰ ਉਦੋਂ ਬਾਅਦ ਤੁਸੀਂ ਕੀ ਕਰਨਾ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦੇਖੋ ਜੀ, ਮੈਂ ਤੁਹਾਡੇ ਨਾਲ ਅੱਜ ਬਹੁਤ ਸਾਰੇ ਪੁਆਇੰਟਸ ਸ਼ੇਅਰ ਕਰੂੰਗੀ ਸਟੈਪ ਟੂ ਸਟੈਪ, ਠੀਕ ਹੈ। ਪੂਰੀ ਕੋਸ਼ਿਸ਼ ਕਰੂੰਗੀ ਕਿ ਤੁਹਾਨੂੰ ਬਰੀਕੀ ਦੇ ਵਿੱਚ ਮੈਂ ਹਰ ਇੱਕ ਗੱਲ ਚੰਗੀ ਤਰ੍ਹਾਂ ਸਮਝਾ ਸਕਾਂ, ਤਾਂ ਕਿ ਤੁਹਾਨੂੰ ਕਮੈਂਟ ਕਰਕੇ ਪੁੱਛਣ ਦੀ ਜ਼ਰੂਰਤ ਨਾ ਪਵੇ ਵੀ ਹਾਂਜੀ ਆਹ ਚੀਜ਼ ਇੱਦਾਂ ਜਾਂ ਇੱਦਾਂ ਕਰਨੀ ਹੈ। ਸਭ ਤੋਂ ਪਹਿਲਾਂ ਤਾਂ ਜੀ ਨੋਟ ਤੁਸੀਂ ਕੋਈ ਵੀ ਲੈ ਲੈਣਾ, ਪੰਜ ਰੁਪਏ ਦਾ, ਦਸ ਰੁਪਏ ਦਾ, ਵੀਹ ਰੁਪਏ ਦਾ, ਪੰਜਾਹ ਦਾ, ਸੌ ਦਾ, ਜਿਹੜਾ ਵੀ ਤੁਸੀਂ ਲੈਣਾ ਚਾਹੋ, ਠੀਕ ਹੈ। ਤੁਹਾਡੀ ਆਪਣੀ ਮਨ ਦੀ ਖੁਸ਼ੀ ਹੈ ਵੀ ਤੁਸੀਂ ਕਿੰਨੇ ਰੁਪਏ ਦਾ ਨੋਟ ਲੈਣਾ। ਤੁਸੀਂ ਕੀ ਕਰਨਾ ਹੈ, ਉਹਨੂੰ ਇੱਕ ਸਾਈਡ ਤੇ ਪਹਿਲਾਂ ਰੱਖ ਲਓ, ਠੀਕ ਹੈ। ਤੁਸੀਂ ਰਾਤ ਨੂੰ ਨਾ ਸੌਣ ਤੋਂ ਪਹਿਲਾਂ ਇੱਕ ਚੀਜ਼ ਕਰਿਓ ਤੇ ਸਾਰਾ ਚੰਗੀ ਤਰ੍ਹਾਂ ਸੁਣਿਓ ਵੀ ਕਿਵੇਂ ਕੀ ਕਰਨਾ, ਤਾਂ ਕਿ ਕੋਈ ਵੀ ਚੀਜ਼ ਸਕਿਪ ਨਾ ਹੋਵੇ। ਸਭ ਤੋਂ ਪਹਿਲਾਂ ਤਾਂ ਤੁਸੀਂ ਨਾ ਸੋਚੋ ਵੀ ਦਿਨ ਦੇ ਵਿੱਚ, ਤੁਹਾਡੇ ਪੂਰੇ ਦਿਨ ਦੇ ਵਿੱਚ ਤੁਹਾਡੀ ਕੀ ਕੀ ਗੱਲ ਚੰਗੀ ਹੋਈ ਆ ਜਾਂ ਤੁਹਾਨੂੰ ਕੋਈ ਚੀਜ਼ ਮਿਲੀ ਆ, ਠੀਕ ਆ। ਕੋਈ ਵੀ ਇੱਦਾਂ ਦੀ ਚੀਜ਼ ਜੋ ਪੈਸਿਆਂ ਦੇ ਬਦਲੇ ਆਪਾਂ ਖਰੀਦੀ ਆ ਜਾਂ ਆਪਾਂ ਨੂੰ ਕਿਸੇ ਤੋਂ ਮਿਲੀ ਆ ਜਾਂ ਕਿਸੇ ਨੇ ਗਿਫਟ ਕੀਤਾ ਜਾਂ ਆਪਣੇ ਪੇਰੈਂਟਸ ਨੇ ਆਪਾਂ ਨੂੰ ਕੁਛ ਲੈ ਕੇ ਦਿੱਤਾ, ਕੁਝ ਵੀ ਕੁਝ ਵੀ ਚੰਗੀ ਚੀਜ਼ ਜਿਹਦੇ ਨਾਲ ਤੁਹਾਨੂੰ ਖੁਸ਼ੀ ਮਿਲੀ ਆ, ਠੀਕ ਆ, ਚਾਹੇ ਉਹ ਪੰਜ ਰੁਪਏ ਦੀ ਆ, ਚਾਹੇ ਉਹ ਦਸ ਰੁਪਏ ਦੀ ਆ, ਚਾਹੇ ਉਹ ਪੰਜਾਹ ਰੁਪਏ ਦੀ ਆ, ਚਾਹੇ ਉਹ ਸੌ ਰੁਪਏ ਦੀ ਆ, ਠੀਕ ਆ। ਤਾਂ ਉਹ ਚੀਜ਼ ਲਈ ਸਭ ਤੋਂ ਪਹਿਲਾਂ ਇਹਨੂੰ ਹਿੰਦੀ ਦੇ ਵਿੱਚ ਕਹਿੰਦੇ ਨੇ ਨਿਯਮਤਾ, ਮਤਲਬ ਕਿ ਤੁਸੀਂ ਉਹ ਚੀਜ਼ਾਂ ਜੋ ਤੁਹਾਨੂੰ ਖੁਸ਼ੀ ਦਿੰਦੀਆਂ ਨੇ, ਜੋ ਤੁਹਾਨੂੰ ਖੁਸ਼ੀ ਮਿਲੀ ਤੁਹਾਨੂੰ ਵੀ ਆਹ ਚੀਜ਼ ਮੈਨੂੰ ਮਿਲੀ ਅੱਜ ਪੂਰੇ ਦਿਨ ਦੇ ਵਿੱਚ, ਉਸੇ ਦਿਨ ਦੇ ਵਿੱਚ, ਠੀਕ ਹੈ। ਉਹਦੇ ਲਈ ਸਭ ਤੋਂ ਪਹਿਲਾਂ ਹੋ ਸਕਦਾ ਉਹ ਕਈ ਹੋਣ ਚੀਜ਼ਾਂ, ਹੋ ਸਕਦਾ ਤੁਹਾਡੇ ਨਾਲ ਦੋ ਤਿੰਨ ਗੱਲਾਂ ਇੱਦਾਂ ਦੀਆਂ ਹੋਈਆਂ ਹੋਣ ਵੀ ਜਿਨ੍ਹਾਂ ਨਾਲ ਤੁਹਾਨੂੰ ਖੁਸ਼ੀ ਮਿਲੀ ਆ, ਸੋ ਉਹਨਾਂ ਦੇ ਲਈ ਨਾ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਨਾ ਤੁਸੀਂ, ਠੀਕ ਹੈ। ਸਭ ਤੋਂ ਪਹਿਲਾਂ ਅੱਖਾਂ ਬੰਦ ਕਰਕੇ ਉਹਨਾਂ ਚੀਜ਼ਾਂ ਬਾਰੇ ਸੋਚਣਾ ਜੋ ਦਿਨੇ ਹੋਈਆਂ, ਤੁਹਾਡੇ ਨਾਲ ਘਟਿਤ ਹੋਈਆਂ, ਉਹ ਚੰਗੀਆਂ ਚੀਜ਼ਾਂ ਜਿਨ੍ਹਾਂ ਨਾਲ ਤੁਹਾਨੂੰ ਖੁਸ਼ੀ ਮਹਿਸੂਸ ਹੋਈ, ਉਹਦੇ ਲਈ ਤੁਸੀਂ ਕੀ ਕਰਨਾ, ਧੰਨਵਾਦ ਕਰਨਾ। ਉਸ ਤੋਂ ਬਾਅਦ ਤੁਸੀਂ ਨਾ ਆਪਣੇ ਬਚਪਨ ਬਾਰੇ ਸੋਚਣਾ। ਬਚਪਨ ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਤੁਹਾਡੇ ਪੇਰੈਂਟਸ, ਤੁਹਾਡੇ ਰਿਸ਼ਤੇਦਾਰਾਂ, ਦੋਸਤਾਂ, ਫਰੈਂਡਸ ਤੋਂ ਜਾਂ ਭੈਣ ਭਾਈ ਤੋਂ ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਮਿਲੀਆਂ ਹੋਣਗੀਆਂ ਜਿਹੜੀਆਂ ਉਹਨਾਂ ਨੇ ਪੈਸੇ ਦੇ ਬਦਲੇ ਖਰੀਦੀਆਂ ਹੋਣਗੀਆਂ ਤੇ ਜਿਹੜੀਆਂ ਤੁਹਾਨੂੰ ਗਿਫਟ ਕੀਤੀਆਂ ਹੋਣਗੀਆਂ, ਹਨਾ। ਤੇ ਫਿਰ ਉਹਦੇ ਨਾਲ ਸਾਨੂੰ ਖੁਸ਼ੀ ਬੜੀ ਮਹਿਸੂਸ ਹੋਈ ਹੋਣੀ ਉਸ ਟਾਈਮ। ਤਾਂ ਤੁਸੀਂ ਉਹਨਾਂ ਚੀਜ਼ਾਂ ਬਾਰੇ ਸੋਚਣਾ, ਉਹ ਹਰ ਇੱਕ ਚੀਜ਼ ਬਾਰੇ, ਚਾਹੇ ਉਹ ਸਸਤੀ ਹੋਵੇ ਚਾਹੇ ਮਹਿੰਗੀ ਹੋਵੇ, ਜਿਹੜੀ ਪੈਸਿਆਂ ਦੇ ਬਦਲੇ ਖਰੀਦੀ ਗਈ ਹੋਵੇ, ਉਸ ਹਰ ਇੱਕ ਚੀਜ਼ ਦੇ ਲਈ ਤੁਸੀਂ ਧੰਨਵਾਦ ਕਰਨਾ, ਠੀਕ ਹੈ। ਦੋ ਚੀਜ਼ਾਂ ਇਹ ਹੋ ਗਈਆਂ। ਤੀਸਰੀ ਜਿਹੜੀ ਚੀਜ਼ ਆ, ਹੁਣ ਆਪਾਂ ਉਹ ਤੇ ਆਉਂਦੇ ਆ ਵੀ ਤੁਸੀਂ ਜਿਹੜਾ ਨੋਟ ਲੈਤਾ ਨਾ, ਇੱਕ ਨੋਟ ਲੈ ਲਿਆ ਤੁਸੀਂ, ਉਹਦੇ ਉੱਤੇ ਨਾ ਧੰਨਵਾਦ ਸ਼ਬਦ ਲਿਖਣਾ। ਤੁਸੀਂ ਕਹੋਗੇ ਵੀ ਧੰਨਵਾਦ ਸ਼ਬਦ ਲਿਖਣ ਨਾਲ ਕੀ ਹੋਵੇਗਾ? ਹੁਣ ਤੁਹਾਡੇ ਨਾਲ ਅੱਗੇ ਮੈਂ ਸ਼ੇਅਰ ਕਰੂੰ ਵੀ ਕੀ ਹੋਵੇਗਾ, ਠੀਕ ਹੈ ਜੀ। ਧੰਨਵਾਦ ਨੋਟ ਲਿਖ ਕੇ ਨੋਟ ਦੇ ਉੱਤੇ ਉਹਨੂੰ ਤੁਸੀਂ ਆਪਣੀ ਜੇਬ 'ਚ ਰੱਖ ਲੈਣਾ, ਠੀਕ ਹੈ। ਇੱਕ ਤਾਂ ਤੁਸੀਂ ਰਾਤ ਨੂੰ ਸੌਣ ਦੇ ਟਾਈਮ, ਇੱਕ ਸਵੇਰੇ ਉੱਠਦੇ ਉੱਠਦੇ ਸਾਰ ਤੇ ਇੱਕ ਤੁਸੀਂ ਦਿਨ ਦੇ ਟਾਈਮ, ਠੀਕ ਹੈ। ਜੇ ਤਾਂ ਤੁਸੀਂ ਤਿੰਨ ਤੋਂ ਵੱਧ ਟਾਈਮ ਵੀ ਅਗਰ ਇਹ ਚੀਜ਼ ਕਰ ਸਕਦੇ ਹੋ ਤਾਂ ਬਹੁਤ ਵਧੀਆ, ਨਹੀਂ ਤਿੰਨ ਟਾਈਮ ਤਾਂ ਤੁਸੀਂ ਇਹਨੂੰ ਕਰੋ। ਜਿੰਨੇ ਵਾਰੀ ਵੀ ਤੁਸੀਂ ਮਤਲਬ ਕਿ ਤੁਹਾਡਾ ਜੇਬ ਦੇ ਵਿੱਚ ਹੱਥ ਜਾਊਗਾ, ਹਨਾ, ਤੁਹਾਡਾ ਨੋਟ ਨੂੰ ਹੱਥ ਪਊਗਾ, ਤੁਸੀਂ ਨੋਟ ਕੱਢੋ, ਕੱਢ ਕੇ ਉਹਦੇ ਵੱਲ ਦੇਖੋ, ਉਹਨੂੰ ਹੱਥਾਂ ਦੇ ਵਿੱਚ ਇਸ ਤਰੀਕੇ ਨਾਲ ਲੈ ਕੇ ਨਾ ਧੰਨਵਾਦ ਕਰੋ ਵੀ ਪਰਮਾਤਮਾ ਦਾ ਧੰਨਵਾਦ ਕਰੋ, ਕਿਉਂਕਿ ਦੇਖੋ ਹਰ ਇੱਕ ਚੀਜ਼ ਤਾਂ ਜਿਹੜੇ ਹੈਗੇ ਗੋਡ ਹੋ ਗਿਆ, ਰਾਮ ਹੋ ਗਿਆ, ਵਾਹਿਗੁਰੂ ਹੋ ਗਿਆ, ਅੱਲਾ ਹੋ ਗਿਆ, ਸਭ ਉਹਦੀਆਂ ਹੀ ਦਿੱਤੀਆਂ ਹੋਈਆਂ ਚੀਜ਼ਾਂ ਆਪਾਂ ਵਰਤਦੇ ਹਾਂ, ਖਾਂਦੇ ਹਾਂ, ਪੀਂਦੇ ਹਾਂ ਤੇ ਹੰਢਾਉਂਦੇ ਹਾਂ, ਹਨਾ। ਤੇ ਜਿਹੜਾ ਯੂਨੀਵਰਸ ਹੁੰਦਾ, ਸ੍ਰਿਸ਼ਟੀ ਹੁੰਦਾ, ਉਹ ਪਰਮਾਤਮਾ ਦੇ ਥੱਲੇ ਹੀ ਇਹ ਚੀਜ਼ਾਂ ਚੱਲਦੀਆਂ ਨੇ, ਠੀਕ ਹੈ ਜੀ। ਸੋ ਹਮੇਸ਼ਾ ਧੰਨਵਾਦ ਕਰੋ। ਕੀ ਕਹਿ ਕੇ ਧੰਨਵਾਦ ਕਰਨਾ? ਆਪਣੇ ਮਨ ਦੇ ਵਿੱਚ ਇਹ ਚੀਜ਼ ਸੋਚਣੀ ਆ, ਬਿਨਾਂ ਬੋਲੇ ਸੋਚਣੀ ਹੈ ਵੀ ਜੋ ਚੀਜ਼ ਹੁਣ ਤੱਕ ਤੁਸੀਂ ਮੈਨੂੰ ਦਿੱਤੀ, ਜੋ ਧਨ ਮੇਰੀ ਜ਼ਿੰਦਗੀ ਵਿੱਚ ਹੁਣ ਤੱਕ ਆਇਆ, ਉਸ ਸਾਰੇ ਧਨ ਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਠੀਕ ਹੈ। ਇੱਕ ਚੀਜ਼ ਮੈਂ ਇੱਥੇ ਹੁਣ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗੀ, ਅਗਰ ਤੁਹਾਡੇ ਮਨ ਦੇ ਵਿੱਚ ਡਾਊਟ ਆਉਂਦਾ ਵੀ ਧੰਨਵਾਦ ਕਹਿਣ ਨਾਲ ਕੀ ਹੁੰਦਾ। ਦੇਖੋ, ਜੇ ਕੋਈ ਇੱਕ ਬੰਦਾ ਆਪਾਂ ਨੂੰ ਮੰਦਾ ਚੰਗਾ ਬੋਲਦਾ, ਕੀ ਸਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ? ਨਹੀਂ ਹੁੰਦੀ ਨਾ, ਸਾਨੂੰ ਬੁਰਾ ਲੱਗਦਾ ਹੈ ਨਾ। ਫਿਰ ਆਪਾਂ ਕੀ ਕਰਦੇ ਹਾਂ, ਉਸ ਬੰਦੇ ਤੋਂ ਫਾਸਲਾ ਬਣਾ ਲੈਂਦੇ ਹਾਂ, ਠੀਕ ਹੈ। ਸੋ ਇਸੇ ਤਰੀਕੇ ਨਾਲ ਜਦੋਂ ਆਪਾਂ ਧਨ ਨੂੰ ਕੋਸਦੇ ਹਾਂ ਨਾ, ਕੋਸਦੇ ਮਤਲਬ ਜਦੋਂ ਮੰਨ ਲਓ ਆਪਾਂ ਕਹਿੰਦੇ ਹਾਂ ਵੀ ਵੀ ਪੈਸਾ ਮੇਰੇ ਕੋਲ ਤਾਂ ਆਉਂਦਾ ਹੀ ਨਹੀਂ, ਮੇਰੀ ਤਾਂ ਕਿਸਮਤ ਹੀ ਫੁੱਟੀ ਹੋਈ ਹੈ, ਮੇਰੀ ਤਾਂ ਕਿਸਮਤ 'ਚ ਇਹੀ ਕੁਛ ਲਿਖਿਆ ਹੋਇਆ, ਤਾਂ ਇਹ ਕੀ ਆ, ਆਪਾਂ ਧਨ ਨੂੰ ਵੀ ਕੋਸ ਰਹੇ ਹਾਂ, ਆਪਣੇ ਆਪ ਨੂੰ ਵੀ ਕੋਸ ਰਹੇ ਹਾਂ, ਪਰਮਾਤਮਾ ਨੂੰ ਵੀ ਕੋਸ ਰਹੇ ਹਾਂ ਤੇ ਯੂਨੀਵਰਸ ਨੂੰ ਵੀ ਕੋਸ ਰਹੇ ਹਾਂ, ਠੀਕ ਆ। ਆਪਾਂ ਹਰ ਇੱਕ ਚੀਜ਼ ਨੂੰ ਕੋਸ ਰਹੇ ਹਾਂ, ਤਾਂ ਉਹਦੇ ਨਾਲ ਕੀ ਹੁੰਦਾ ਹੈ, ਫਿਰ ਜਦੋਂ ਆਪਾਂ ਇਨਸਾਨ ਹੋ ਕੇ ਆਪਾਂ ਫਿਰ ਉਹਨਾਂ ਚੀਜ਼ਾਂ ਤੋਂ ਦੂਰੀ ਵੱਟਦੇ ਹਾਂ ਜਿਹੜੀਆਂ ਸਾਨੂੰ ਤਕਲੀਫ ਦਿੰਦੀਆਂ, ਤਾਂ ਫਿਰ ਇਸੇ ਤਰੀਕੇ ਨਾਲ ਜਿਹੜੀਆਂ ਚੀਜ਼ਾਂ ਅਸੀਂ ਜ਼ਿੰਦਗੀ 'ਚ ਪਾਉਣਾ ਚਾਹੁੰਦੇ ਹਾਂ ਫਿਰ ਉਹ ਸਾਥੋਂ ਦੂਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਜਦੋਂ ਆਪਾਂ ਹਰ ਟਾਈਮ ਕੋਸੀ ਜਾਂਦੇ ਹਾਂ, ਹਰ ਟਾਈਮ ਉਲਾਂਭੇ ਦੇਈ ਜਾਂਦੇ ਹਾਂ। ਸੋ ਇਹ ਚੀਜ਼ ਕਰਨ ਦੇ ਨਾਲ ਇਸ ਕਰਕੇ ਫਰਕ ਪੈਂਦਾ। ਜਿਵੇਂ ਹੁਣ ਦੇਖੋ ਆਪਾਂ ਅਗਰ ਪੁਰਾਣੇ ਟਾਈਮ ਦੀ ਗੱਲ ਕਰੀਏ, ਆਪਣੇ ਜਿਹੜੇ ਬਜ਼ੁਰਗ ਹੁੰਦੇ ਸੀ ਨਾ, ਅੱਜ ਵੀ ਆਪਣੇ ਬਜ਼ੁਰਗ ਬਹੁਤ ਸਾਰੇ ਮਤਲਬ ਕਿ ਆਪਾਂ ਨੂੰ ਇਹ ਚੀਜ਼ ਕਹਿੰਦੇ ਨੇ, ਜਦੋਂ ਕਈ ਵਾਰੀ ਆਪਾਂ ਕੋਈ ਇਹੋ ਜਿਹੀ ਗੱਲ ਕਹਿ ਦਿੰਦੇ ਹਾਂ ਜਿਹੜੀ ਆਪਾਂ ਨੂੰ ਨਹੀਂ ਕਹਿਣੀ ਚਾਹੀਦੀ, ਤਾਂ ਆਪਾਂ ਨੂੰ ਆਪਣੇ ਬਜ਼ੁਰਗ ਕੀ ਕਹਿੰਦੇ ਆ, ਅੱਛਾ ਤੇਰਾ ਮੂੰਹ ਤਾਂ ਚੱਜਦਾ ਨਹੀਂ ਹੈ, ਗੱਲ ਤਾਂ ਚੱਜ ਦੀ ਕਰ ਲਾ। ਜਾਂ ਫਿਰ ਇੱਕ ਹੋਰ ਕਹਾਵਤ ਬੋਲਦੇ ਹੁੰਦੇ ਆ, ਮੁਰਦਾ ਬੋਲੇ ਖੱਪਣ ਪਾੜੇ, ਹਨਾ, ਇਹ ਚੀਜ਼ ਕਹਿੰਦੇ ਆ ਨਾ। ਇਹਦੇ ਪਿੱਛੇ ਇਹ ਹੁੰਦਾ ਵੀ ਤੂੰ ਮਾੜਾ ਕਿਉਂ ਬੋਲ ਰਿਹਾ ਹੈ, ਮਾੜਾ ਸ਼ਬਦ ਆਪਣੇ ਮੂੰਹ ਚੋਂ ਕਿਉਂ ਕੱਢ ਰਿਹਾ ਹੈ, ਉਹ ਆਪਾਂ ਨੂੰ ਰੋਕਦੇ ਨੇ। ਤੇ ਇਹਨਾਂ ਗੱਲਾਂ ਜਿਹੜੀਆਂ ਆਪਾਂ ਨੂੰ, ਆਪਾਂ ਕਹਿੰਦੇ ਸੀਗੇ ਵੀ ਲੈ ਆਪਾਂ ਹੱਸ ਪੈਂਦੇ ਸੀ ਤੇ ਆਪਾਂ ਇਹ ਸੋਚਦੇ ਹੁੰਦੇ ਸੀ ਵੀ ਐਂ ਕੀ ਹੋ ਜੂ, ਤਾਂ ਇਹਨਾਂ ਚੀਜ਼ਾਂ ਨਾਲ ਬਹੁਤ ਕੁਝ ਹੁੰਦਾ ਹੈ। ਅਗਰ ਉਹ ਆਪਾਂ ਨੂੰ ਰੋਕਦੇ ਸੀ, ਮਤਲਬ ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀ ਵੀ ਮਾੜਾ ਬੋਲੋ ਨਾ, ਮਾੜਾ ਸੋਚੋ ਨਾ, ਬੋਲੋ ਕਿਉਂ ਨਾ, ਕਿਉਂਕਿ ਆਪਣੇ ਬਜ਼ੁਰਗ ਆਪਾਂ ਨੂੰ ਇੱਕ ਚੀਜ਼ ਹੋਰ ਹਮੇਸ਼ਾ ਸਮਝਾਉਂਦੇ ਹੁੰਦੇ ਸੀ ਵੀ ਦਿਨ ਦੇ ਵਿੱਚ ਇੱਕ ਵਾਰੀ ਸਾਡੇ ਜ਼ੁਬਾਨ ਦੇ ਉੱਤੇ, ਕੋਈ ਤਾਂ ਕਹਿੰਦਾ ਬਿਓ ਮਾਤਾ ਟਿਕਦੀ ਹੈ, ਕੋਈ ਕਹਿੰਦਾ ਸਰਸਵਤੀ ਟਿਕਦੀ ਹੈ, ਵੀ ਜੋ ਆਪਾਂ ਮੂੰਹ ਦੇ ਵਿੱਚੋਂ ਬੋਲਦੇ ਹਾਂ ਕਈ ਵਾਰੀ ਪੂਰੇ ਦਿਨ ਦੇ ਵਿੱਚ, ਯਾਨੀ ਕਿ ਚੌਵੀ ਘੰਟੇ ਦੇ ਵਿੱਚ ਉਹ ਇੱਕ ਚੀਜ਼ ਪੂਰੀ ਹੋ ਜਾਂਦੀ ਹੈ। ਸੋ ਆਪਾਂ ਨੂੰ ਨਹੀਂ ਨਾ ਪਤਾ ਵੀ ਕਿਹੜਾ ਟਾਈਮ ਉਹ ਹੈ, ਕਿਸ ਟਾਈਮ ਆਪਾਂ ਜਿਹੜੀ ਚੀਜ਼ ਬੋਲਾਂਗੇ ਉਹ ਭਾਖਿਆ ਪੂਰੀ ਹੋ ਜਾਂਦੀ ਹੈ, ਸੱਚ ਵੀ ਹੈ ਜੀ, ਠੀਕ ਹੈ। ਸੋ ਆਪਾਂ ਹਮੇਸ਼ਾ ਧੰਨਵਾਦ ਕਹਿੰਦੇ ਰਹਿਣਾ, ਸ਼ੁਕਰੀਆ ਕਹਿੰਦੇ ਰਹਿਣਾ ਤੇ ਜੋ ਸਾਨੂੰ ਮਿਲਿਆ ਉਹਦੇ ਲਈ ਖੁਸ਼ ਹੁੰਦੇ ਰਹਿਣਾ। ਸੋ ਇੱਕ ਤਾਂ ਇਹ ਚੀਜ਼ਾਂ ਦਾ ਆਪਾਂ ਧਿਆਨ ਰੱਖਣਾ ਗਾ। ਤੇ ਰਾਤ ਨੂੰ ਸੌਣ ਤੋਂ ਪਹਿਲਾਂ ਆਪਾਂ ਬੋਲਣਾ, ਸਵੇਰੇ ਉੱਠਣ ਵੇਲੇ ਬੋਲਣਾ ਤੇ ਦਿਨ ਦੇ ਟਾਈਮ ਜਿੰਨੇ ਵਾਰੀ ਤੁਸੀਂ ਮਰਜ਼ੀ ਬੋਲ ਸਕੋ। ਅੱਛਾ, ਜੇ ਹੁਣ ਤੁਹਾਡੇ ਜੇਬ ਨਹੀਂ ਆ, ਹੁਣ ਕਈਆਂ ਦੇ ਦਿਮਾਗ 'ਚ ਇਹ ਹੋਊ ਵੀ ਮੇਰੇ ਤਾਂ ਪਾਕਟ ਹੀ ਹੈ ਨਹੀਂ, ਮੈਂ ਤਾਂ ਮਤਲਬ ਸੂਟ ਸਲਵਾਰ ਸੂਟ ਹੁੰਦਾ ਉਹਦੇ ਜੇਬ ਨਹੀਂ ਆ, ਤਾਂ ਫਿਰ ਤੁਸੀਂ ਉਸ ਨੋਟ ਨੂੰ ਕਿਸੇ ਇਹੋ ਜਿਹੀ ਜਗ੍ਹਾ ਤੇ ਰੱਖੋ ਜਿੱਥੇ ਦਿਨ ਦੇ ਵਿੱਚ ਘੱਟੋ ਘੱਟ ਤਿੰਨ ਚਾਰ ਵਾਰ ਤੁਹਾਡਾ ਧਿਆਨ ਜਾਂਦਾ ਹੋਵੇ, ਵੀ ਤਿੰਨ ਤੋਂ ਚਾਰ ਵਾਰ ਤੁਸੀਂ ਉਸ ਜਗ੍ਹਾ ਤੇ ਜਾਂਦੇ ਹੋਵੋ ਤੇ ਤੁਹਾਡੇ ਧਿਆਨ ਉਸ ਚੀਜ਼ ਤੇ ਪਵੇ, ਠੀਕ ਆ। ਫਿਰ ਉੱਥੋਂ ਤੁਸੀਂ ਉਹਨੂੰ ਚੱਕ ਕੇ ਸੇਮ ਉਵੇਂ ਜਿਵੇਂ ਤੁਹਾਨੂੰ ਦੱਸਿਆ ਉਵੇਂ ਤੁਸੀਂ ਬੋਲ ਸਕਦੇ ਹੋ। ਹੁਣ ਤੁਸੀਂ ਸੋਚੋਗੇ ਵੀ ਇਹ ਲਿਖ ਕੇ ਬੋਲਣਾ ਜ਼ਰੂਰੀ ਹੈ ਕਿ ਅਸੀਂ ਵੈਸੇ ਨਹੀਂ ਬੋਲ ਸਕਦੇ? ਬੋਲ ਸਕਦੇ ਹਾਂ, ਲੇਕਿਨ ਇੱਕ ਚੀਜ਼ ਕਹਿੰਦੇ ਹੁੰਦੇ ਆ ਨਾ, ਜਿਵੇਂ ਹੁਣ ਮੰਨ ਲਓ ਆਪਾਂ ਕਈ ਵਾਰੀ ਕੋਈ ਚੀਜ਼ ਕੰਮ ਭੁੱਲ ਜਾਂਦੇ ਆ, ਆਪਾਂ ਫੋਨ ਦੇ ਵਿੱਚ ਰਿਮਾਈਂਡਰ ਲਾ ਲੈਂਦੇ ਆ ਵੀ ਮੈਨੂੰ ਇਸ ਤਰੀਕ ਨੂੰ ਆਹ ਚੀਜ਼ ਯਾਦ ਆ ਜਾਵੇ ਕਿਉਂਕਿ ਮੈਂ ਆਹ ਕੰਮ ਕਰਨਾ ਹੈ, ਹੈ ਨਾ, ਜਾਂ ਕਿਸੇ ਦਾ ਬਰਥਡੇ ਜਾਂ ਕੋਈ ਐਨੀਵਰਸਰੀ, ਹੈ ਨਾ, ਤਾਂ ਆਪਾਂ ਉਹ ਚੀਜ਼ ਰਿਮਾਈਂਡਰ ਤੇ ਲਾ ਦਿੰਦੇ ਆ। ਇਹ ਇੱਕ ਤਰ੍ਹਾਂ ਦਾ ਰਿਮਾਈਂਡਰ ਹੈ, ਜਦੋਂ ਆਪਾਂ ਉਹ ਲਿਖ ਕੇ ਆਪਾਂ ਆਪਣੇ ਸਾਹਮਣੇ ਰੱਖਦੇ ਹਾਂ, ਮਤਲਬ ਰਿਮਾਈਂਡਰ ਹੈ ਕਿ ਅਸੀਂ ਦਿਨ ਦੇ ਵਿੱਚ ਆਹ ਕੰਮ ਇੰਨੇ ਵਾਰੀ ਕਰਨਾ ਹੈ, ਅਸੀਂ ਇੰਨੇ ਵਾਰੀ ਧੰਨਵਾਦ ਕਰਨਾ ਹੈ, ਇੰਨੇ ਵਾਰੀ ਸ਼ੁਕਰੀਆ ਕਰਨਾ। ਇਹ ਕੀ ਹੈ, ਸਾਡੇ ਲਈ ਰਿਮਾਈਂਡਰ ਦਾ ਕੰਮ ਕਰਦਾ ਹੈ, ਠੀਕ ਹੈ ਜੀ। ਇਹ ਹੋ ਗਿਆ। ਹੁਣ ਇੱਕ ਚੀਜ਼ ਲਾਸਟ ਤੇ ਪੁਆਇੰਟ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ, ਇਹਦੇ ਬਾਰੇ ਵੀ ਮੈਂ ਇੱਕ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਆ। ਇਹ ਸਾਰਾ ਕੁਝ ਤੁਸੀਂ ਇੱਕੋ ਦਿਨ ਕਰਨਾ, ਹਰ ਰੋਜ਼ ਕਰਨਾ। ਜਿਹੜੇ ਮੈਂ ਪੁਆਇੰਟ ਤੁਹਾਡੇ ਨਾਲ ਸ਼ੇਅਰ ਕੀਤੇ ਆ ਨਾ, ਇਹ ਇੱਕੋ ਹੀ ਦਿਨ ਕਰਨੇ ਆ। ਇੱਕ ਵਾਰੀ ਆਪਾਂ ਦੁਬਾਰਾ ਵੀ ਰਿਪੀਟ ਕਰ ਦਵਾਂਗੇ। ਲਾਸਟ ਵਾਲਾ ਪੁਆਇੰਟ ਮੈਂ ਤੁਹਾਡੇ ਨਾਲ ਪਹਿਲਾਂ ਸ਼ੇਅਰ ਕਰ ਦਵਾਂ। ਤੁਸੀਂ ਕੋਈ ਵੀ ਪੱਥਰ ਲੈ ਲੈਣਾ, ਕੋਈ ਵੀ ਸ਼ੇਪ ਦਾ, ਕੋਈ ਵੀ ਰੰਗ ਦਾ, ਠੀਕ ਹੈ। ਕੋਈ ਬਜਰੀ ਦਾ ਪੱਥਰ ਹੋ ਸਕਦਾ ਹੈ, ਕੋਈ ਕਲਰਫੁੱਲ ਪੱਥਰ ਹੋ ਸਕਦਾ, ਕੋਈ ਡੈਕੋਰੇਸ਼ਨ ਦੇ ਪੱਥਰ ਕਈ ਵਾਰੀ ਆਪਣੇ ਘਰ 'ਚ ਪਏ ਹੁੰਦੇ, ਉਹਨਾਂ 'ਚੋਂ ਲੈ ਲਓ। ਛੋਟਾ ਜਿਹਾ ਪੱਥਰ ਲੈ ਲਓ, ਨੁਕੀਲਾ ਨਾ ਹੋਵੇ, ਮਤਲਬ ਜ਼ਿਆਦਾ ਤਿੱਖਾ ਜਿਹਾ ਨਾ ਹੋਵੇ, ਠੀਕ ਹੈ। ਉਹਨੂੰ ਤੁਸੀਂ ਲੈ ਲਓ, ਆਪਣੇ ਹੱਥ ਵਿੱਚ ਰੱਖ ਲਓ ਉਹਨੂੰ।
ਰੱਖ ਕੇ ਨਾ ਇੱਦਾਂ ਬੈਠ ਜਾਓ। ਉਦੋਂ ਬਾਅਦ ਤੁਸੀਂ ਸੋਚਣਾ, ਦਿਨ ਦੇ ਵਿੱਚ ਸੇਮ ਉਹੀ ਚੀਜ਼ ਸੋਚਣੀ ਹੈ ਵੀ ਦਿਨ ਦੇ ਵਿੱਚ ਤੁਹਾਡੇ ਨਾਲ ਕੀ ਕੁਝ ਚੰਗਾ ਹੋਇਆ, ਕਿਹੜੀ ਕਿਹੜੀ ਚੀਜ਼ ਲਈ ਤੁਸੀਂ ਧੰਨਵਾਦ ਹੋ, ਕਿਹੜੀ ਕਿਹੜੀ ਚੀਜ਼ ਲਈ ਤੁਸੀਂ ਸ਼ੁਕਰਗੁਜ਼ਾਰ ਹੋ ਕਿ ਪਰਮਾਤਮਾ ਨੇ ਤੁਹਾਨੂੰ ਦਿੱਤੀ, ਯੂਨੀਵਰਸ ਨੇ ਤੁਹਾਡੀ ਉਹ ਮਨੋਕਾਮਨਾ ਪੂਰੀ ਕੀਤੀ, ਹਨਾ, ਤੁਹਾਨੂੰ ਉਹ ਚੀਜ਼ ਮਿਲੀ, ਤੁਸੀਂ ਉਹਦੇ ਲਈ ਸ਼ੁਕਰਗੁਜ਼ਾਰ ਹੋ। ਤਾਂ ਫਿਰ ਤੁਸੀਂ ਉਸ ਪੱਥਰ ਨੂੰ ਹੱਥ ਵਿੱਚ ਲੈ ਕੇ, ਯਾਨੀ ਕਿ ਫੇਰ ਤੁਸੀਂ ਆਪਣੇ ਦਿਲ ਤੋਂ ਉਹ ਚੀਜ਼ ਮਹਿਸੂਸ ਵੀ ਕਰਨੀ ਆ। ਜਦੋਂ ਨੋਟ ਵਾਲੀ ਚੀਜ਼ ਕਰਨੀ ਆ ਉਦੋਂ ਵੀ ਧੰਨਵਾਦ ਜਿਹੜਾ ਮਹਿਸੂਸ ਕਰਨਾ ਅੰਦਰੋਂ, ਇਹ ਨਹੀਂ ਸਿਰਫ ਉੱਤੋਂ ਉੱਤੋਂ ਬੋਲਣਾ, ਮਹਿਸੂਸ ਕਰਨਾ। ਤੇ ਸੇਮ ਉਦਾਂ ਹੀ ਪੱਥਰ ਵੇਰੀ ਵੀ ਤੁਸੀਂ ਉਹ ਚੀਜ਼ ਮਹਿਸੂਸ ਕਰਨੀ ਆ। ਤਾਂ ਉਹਨੂੰ ਇੱਕ ਤਾਂ ਤੁਸੀਂ ਇਹ ਮੰਨ ਲਓ ਵੀ ਜਾਦੂਈ ਪੱਥਰ ਆ ਉਹ, ਠੀਕ ਹੈ। ਤੁਸੀਂ ਆਪਣੇ ਮਤਲਬ ਦਿਲ ਦੇ ਵਿੱਚ ਇਹ ਸੋਚਣਾ ਹੈ, ਸ਼ੁਕਰਾਨਾ ਕਰਨਾ ਉਸ ਹਰ ਇੱਕ ਚੀਜ਼ ਲਈ, ਚਾਹੇ ਤੁਸੀਂ ਰੋਟੀ ਖਾਧੀ ਹੈ, ਚਾਹੇ ਤੁਸੀਂ ਪਾਣੀ ਪੀਤਾ, ਹਰ ਇੱਕ ਚੀਜ਼ ਲਈ ਸ਼ੁਕਰਗੁਜ਼ਾਰ ਹੋਣਾ ਤੁਸੀਂ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਅੱਖਾਂ ਬੰਦ ਕਰਕੇ ਸੋਚ ਲਿਆ, ਉਸ ਤੋਂ ਬਾਅਦ ਤੁਸੀਂ ਆਪਣੇ ਉਸ ਪੱਥਰ ਵੱਲ ਦੇਖਣਾ। ਇਹਦੇ ਨਾਲ ਕੀ ਹੁੰਦਾ, ਦੇਖੋ ਜਦੋਂ ਆਪਾਂ ਕੋਈ ਅੱਖਾਂ ਬੰਦ ਕਰਕੇ ਇਸ ਜਗ੍ਹਾ ਤੇ ਧਿਆਨ ਕਨਸੈਂਟਰੇਟ ਕਰਕੇ ਆਪਾਂ ਕੋਈ ਚੀਜ਼ ਦਿਮਾਗ ਦੇ ਵਿੱਚ ਕ੍ਰੀਏਟ ਕਰਦੇ ਆ ਨਾ, ਉਸ ਤੋਂ ਬਾਅਦ ਜਦੋਂ ਆਪਾਂ ਅੱਖਾਂ ਖੋਲ੍ਹ ਕੇ ਜਿਹੜੀ ਚੀਜ਼ ਵੱਲ ਦੇਖਦੇ ਆ ਤਾਂ ਸਮਝ ਲਓ ਜਿਹੜੀ ਪੋਜ਼ਿਟਿਵ ਵਾਈਬਸ ਹੁੰਦੀਆਂ ਉਸ ਚੀਜ਼ ਵੱਲ ਅਟਰੈਕਟ ਹੋ ਜਾਂਦੀਆਂ, ਉਸ ਚੀਜ਼ ਵੱਲ ਨੂੰ ਟਰਾਂਸਫਰ ਹੋ ਜਾਂਦੀਆਂ। ਸੋ ਇਸੇ ਤਰੀਕੇ ਨਾਲ ਫਿਰ ਉਹ ਪੱਥਰ ਨੂੰ ਤੁਸੀਂ ਆਪਣੇ ਸਿਰਹਾਣੇ ਦੇ ਥੱਲੇ ਰੱਖ ਕੇ ਸੌਂ ਜਾਣਾ, ਠੀਕ ਹੈ ਜੀ। ਹੁਣ ਇਹਦੇ ਨਾਲ ਕੀ ਹੁੰਦਾ, ਇਹ ਕੋਈ ਜਾਦੂ ਨਹੀਂ, ਇਹ ਕੋਈ ਟੋਣਾ ਨਹੀਂ, ਉਹ ਕੋਈ ਵਹਿਮ ਨਹੀਂ। ਸਾਇੰਸ ਵੀ ਇਸ ਚੀਜ਼ ਨੂੰ ਮੰਨਦੀ ਹੈ ਵੀ ਜਿਹੜੀਆਂ ਚੀਜ਼ਾਂ ਨੇ ਇਹਨਾਂ ਦੇ ਨਾਲ ਮਤਲਬ ਕਿ ਅਸੀਂ ਕਰ ਕੀ ਰਹੇ ਹਾਂ, ਅਸੀਂ ਇੱਕ ਤਰੀਕੇ ਨਾਲ ਆਪਣੇ ਮਾਈਂਡ ਨੂੰ ਗਾਈਡ ਕਰ ਰਹੇ ਹਾਂ ਵੀ ਤੂੰ ਨੈਗੇਟਿਵ ਨਹੀਂ ਸੋਚਣਾ, ਪੋਜ਼ਿਟਿਵ ਸੋਚਣਾ। ਜਿਹਨੂੰ ਆਪਾਂ ਸ਼ੁਕਰਾਨਾ ਕਰਦੇ ਹਾਂ, ਆਪਾਂ ਦਿਲ ਤੋਂ ਖੁਸ਼ੀ ਮਹਿਸੂਸ ਕਰਦੇ ਹਾਂ, ਆਪਾਂ ਧੰਨਵਾਦ ਕਰਦੇ ਹਾਂ, ਉਹ ਆਪਾਂ ਕਦੋਂ ਕਰਦੇ ਹਾਂ? ਜਦੋਂ ਆਪਾਂ ਪੋਜ਼ਿਟਿਵ ਥਿੰਕਿੰਗ ਦੇ ਵਿੱਚ ਹੁੰਦੇ ਹਾਂ। ਨੈਗੇਟਿਵ ਥਿੰਕਿੰਗ ਦੇ ਟਾਈਮ ਆਪਾਂ ਧੰਨਵਾਦ ਨਹੀਂ ਕਰ ਪਾਉਂਦੇ, ਉਹ ਤਾਂ ਆਪਾਂ ਉਲਾਂਭੇ ਦਿੰਦੇ ਹਾਂ। ਸੋ ਆਪਾਂ ਆਪਣੇ ਆਪ ਨੂੰ ਉਹਨਾਂ ਚੀਜ਼ਾਂ ਤੋਂ ਬਚਾਉਣਾ ਵੀ ਅਸੀਂ ਉਲਾਂਭੇ ਨਹੀਂ ਦੇਣੇ, ਅਸੀਂ ਸ਼ਿਕਾਇਤਾਂ ਨਹੀਂ ਕਰਨੀਆਂ, ਅਸੀਂ ਰੋਣੇ ਧੋਣੇ ਨਹੀਂ ਸਾਡੇ ਰੋਣੇ, ਠੀਕ ਹੈ ਜੀ। ਸੋ ਇਹਦੇ ਨਾਲ ਕੀ ਹੋਊਗਾ, ਸਾਡੇ ਆਸੇ-ਪਾਸੇ ਜਿਹੜੀ ਪੋਜ਼ਿਟਿਵ ਵਾਈਬਸ ਆ ਉਹ ਕ੍ਰੀਏਟ ਹੋਣਗੀਆਂ, ਵਧਣਗੀਆਂ, ਪੋਜ਼ਿਟਿਵਿਟੀ ਵਧੂਗੀ। ਦੇਖੋ ਜਦੋਂ ਆਪਾਂ ਗੁਰਬਾਣੀ ਜਪਦੇ ਹੁੰਦੇ ਆ ਹਨਾ, ਆਪਾਂ ਅਕਸਰ ਕਹਿੰਦੇ ਹੁੰਦੇ ਆ ਵੀ ਇੱਕ ਜਗ੍ਹਾ ਤੇ ਬੈਠ ਕੇ ਪਾਠ ਕਰੋ। ਰੀਜ਼ਨ ਕੀ ਹੁੰਦਾ ਕਿ ਫਿਰ ਉਸ ਜਗ੍ਹਾ ਦਾ ਜਿਹੜੀ ਵਾਈਬ੍ਰੇਸ਼ਨ ਹੈ ਉਹ ਪੋਜ਼ਿਟਿਵ ਹੋ ਜਾਂਦੀ ਹੈ, ਉਸ ਜਗ੍ਹਾ ਦਾ ਮਾਹੌਲ ਬਦਲ ਜਾਂਦਾ ਹੈ, ਠੀਕ ਹੈ। ਅਗਰ ਆਪਾਂ ਰੋਜ਼ ਇੱਕ ਜਗ੍ਹਾ ਤੇ ਬਹਿ ਕੇ ਪਾਠ ਕਰਦੇ ਆ ਨਾ, ਉਸ ਜਗ੍ਹਾ ਦਾ ਮਾਹੌਲ ਬਦਲ ਜਾਂਦਾ, ਉੱਥੇ ਫਿਰ ਸਾਡਾ ਮਨ ਜਿਹੜਾ ਧਿਆਨ ਆ ਆਟੋਮੈਟਿਕਲੀ ਟਿਕਣਾ ਸ਼ੁਰੂ ਹੋ ਜਾਂਦਾ, ਠੀਕ ਹੈ ਜੀ। ਸੋ ਇਸੇ ਤਰੀਕੇ ਨਾਲ ਜਦੋਂ ਆਪਾਂ ਰੋਜ਼ ਚੰਗੀਆਂ ਚੀਜ਼ਾਂ ਕਰਦੇ ਹਾਂ ਤੇ ਆਪਾਂ ਪੋਜ਼ਿਟਿਵ ਥਿੰਕਿੰਗ ਦੇ ਨਾਲ ਚੀਜ਼ਾਂ ਕਰਦੇ ਹਾਂ, ਤਾਂ ਫਿਰ ਉਸ ਕਮਰੇ ਦੇ ਵਿੱਚ ਜਾਂ ਉਸ ਜਗ੍ਹਾ ਦੇ ਵਿੱਚ ਜਿਹੜੀ ਪੋਜ਼ਿਟਿਵ ਵਾਈਬਸ ਵੱਧ ਜਾਂਦੀਆਂ, ਨੈਗੇਟਿਵਿਟੀਜ਼ ਉੱਥੋਂ ਖਤਮ ਹੋ ਜਾਂਦੀਆਂ। ਤੇ ਜਦੋਂ ਪੋਜ਼ਿਟਿਵ ਵਾਈਬਸ ਵੱਧਦੀਆਂ ਨੇ, ਫਿਰ ਪੋਜ਼ਿਟਿਵ ਚੀਜ਼ਾਂ ਸਾਡੇ ਵੱਲ ਅਟਰੈਕਟ ਹੁੰਦੀਆਂ, ਚਾਹੇ ਉਹ ਮਨੀ ਹੋਵੇ, ਚਾਹੇ ਉਹ ਸਾਡਾ ਘਰ ਹੋਵੇ, ਚਾਹੇ ਕੋਈ ਅਸੀਂ ਜ਼ਿੰਦਗੀ ਦੇ ਵਿੱਚ ਕੋਈ ਚੀਜ਼ ਕਰਨਾ ਚਾਹੁੰਦੇ ਹਾਂ, ਪਾਉਣਾ ਚਾਹੁੰਦੇ ਹਾਂ, ਠੀਕ ਹੈ, ਉਹ ਹਰ ਇੱਕ ਚੀਜ਼ ਸਾਡੇ ਵੱਲ ਅਟਰੈਕਟ ਹੋਣੀ ਸ਼ੁਰੂ ਹੋ ਜਾਂਦੀ ਹੈ, ਠੀਕ ਹੈ ਜੀ।
ਸੋ ਆਪਾਂ ਇੱਕ ਵਾਰੀ ਰਿਪੀਟ ਕਰ ਲੈਣੇ ਆ। ਸਭ ਤੋਂ ਪਹਿਲਾਂ ਤਾਂ ਜਿਹੜੀਆਂ ਤੁਸੀਂ ਆਪਦੀਆਂ ਜਿਹੜੀਆਂ ਧੰਨਵਾਦ ਕਰਨਾ, ਜੋ ਜੋ ਤੁਹਾਨੂੰ ਪੂਰੇ ਦਿਨ ਦੇ ਵਿੱਚ ਖੁਸ਼ੀ ਮਿਲੀ ਉਹਦੇ ਲਈ। ਫਿਰ ਤੁਸੀਂ ਆਪਣੇ ਬਚਪਨ ਦੀਆਂ ਕੁਝ ਯਾਦਾਂ ਤਾਜ਼ੀਆਂ ਕਰਨੀਆਂ ਨੇ, ਉਹਨਾਂ ਵਾਸਤੇ ਧੰਨਵਾਦ ਕਰਨਾ ਵੀ ਤੁਹਾਨੂੰ ਕੀ ਕੁਝ ਮਿਲਿਆ, ਕਿੰਨਾ ਧਨ ਮਿਲਿਆ। ਫਿਰ ਤੁਸੀਂ ਨੋਟ ਦੇ ਉੱਤੇ ਜਿਹੜਾ ਲਿਖਿਆ ਧੰਨਵਾਦ ਉਹ ਕਰਨਾ ਤੇ ਮਹਿਸੂਸ ਕਰਨਾ, ਪੋਜ਼ਿਟਿਵ ਥਿੰਕਿੰਗ ਦੇ ਨਾਲ ਕਰਨਾ। ਅਗਰ ਤੁਸੀਂ ਚਾਹੁੰਦੇ ਹੋ ਵੀ ਇਹ ਚੀਜ਼ਾਂ ਵਾਕਈ ਵਰਕ ਕਰਨ ਤੇ ਵਾਕਈ ਕਰਦੀਆਂ ਵੀ ਨੇ, ਅਗਰ ਤੁਸੀਂ ਪੋਜ਼ਿਟਿਵਿਟੀ ਦੇ ਨਾਲ ਇਹਨਾਂ ਚੀਜ਼ਾਂ ਨੂੰ ਕਰੋਗੇ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ, ਉਸ ਤੋਂ ਬਾਅਦ ਸੱਚ ਕੁਝ ਪੁਆਇੰਟ ਹੋਰ ਸੀ ਜਿਹੜੇ ਰਿਵਾਈਜ਼ ਕਰਵਾਉਣੀ ਰਹਿ ਗਏ, ਤੇ ਇਹ ਸੀਗਾ ਵੀ ਨੋਟ ਤਾਂ ਤੁਸੀਂ ਉਹ ਕਰ ਲਿਆ, ਉਸ ਤੋਂ ਬਾਅਦ ਤੁਸੀਂ ਕਿਤੇ ਵੀ ਰੱਖ ਸਕਦੇ ਹੋ ਨੋਟ ਨੂੰ ਜਿੱਥੇ ਤੁਹਾਡਾ ਧਿਆਨ ਦਿਨ ਦੇ ਵਿੱਚ ਦੋ ਤੋਂ ਤਿੰਨ ਵਾਰੀ ਜਾਵੇ। ਤੇ ਇੱਕ ਜਿਹੜਾ ਪੱਥਰ ਵਾਲਾ ਵੀ, ਪੱਥਰ ਨੂੰ ਤੁਸੀਂ ਸ਼ੁਕਰੀਆ ਕਰਨਾ, ਉਹਨੂੰ ਰੋਜ਼ ਸਿਰਹਾਣੇ ਥੱਲੇ ਉੱਦਾਂ ਹੀ ਰੱਖ ਦਿਆ ਕਰੋ, ਰਾਤ ਨੂੰ ਸੌਣ ਦੇ ਟਾਈਮ ਤੁਸੀਂ ਉਹਨੂੰ ਚੱਕਿਆ ਕਰੋ ਤੇ ਫਿਰ ਬੋਲ ਕੇ ਆਪਣਾ ਧਿਆ ਧੰਨਵਾਦ ਕਰਕੇ ਪੈ ਜਾਣਾ। ਪਤਾ ਕੀ ਹੈ, ਦੇਖੋ ਇੱਕ ਇੱਕ ਚੀਜ਼ ਮੈਂ ਹੋਰ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰੂੰਗੀ। ਜਿਵੇਂ ਹੁਣ ਕਈ ਵਾਰ ਸੰਤ ਮਹਾਂਪੁਰਸ਼ ਕਹਿੰਦੇ ਨੇ ਵੀ ਤੁਸੀਂ ਅਗਰ ਗੁਰੂ ਘਰ ਤੁਹਾਡੇ ਤੋਂ ਨਹੀਂ ਜਾਇਆ ਜਾਂਦਾ ਨਾ, ਅਗਰ ਨਾਗਾ ਪੈ ਜਾਂਦਾ, ਤੁਸੀਂ ਆਪਣਾ ਏਮ ਬਣਾ ਲਓ। ਏਮ ਮਤਲਬ ਕੋਈ ਮਕਸਦ ਬਣਾ ਲਓ ਵੀ ਮੈਂ ਗੁਰੂ ਘਰ ਜਾ ਕੇ ਆਹ ਕਰਨਾ, ਕੋਈ ਸੇਵਾ ਆਰੰਭ ਕਰ ਲਓ, ਕੁਛ ਕਰ ਲਓ ਨਾ। ਸੋ ਉਹਦੇ ਨਾਲ ਕੀ ਆ, ਤੁਹਾਡਾ ਰੂਟੀਨ ਬਣ ਜਾਊਗਾ ਗੁਰੂ ਘਰ ਜਾਣ ਦਾ। ਜੇ ਤੁਹਾਡੇ ਤੋਂ ਵੈਸੇ ਨਹੀਂ ਜਾਇਆ ਜਾਂਦਾ, ਨਾਗਾ ਪੈਂਦਾ ਹਨਾ, ਤਾਂ ਆਪਾਂ ਰੂਟੀਨ ਬਣਾ ਲੈਂਦੇ ਹਾਂ, ਆਪਾਂ ਕੋਈ ਸੇਵਾ ਆਰੰਭ ਕਰ ਲੈਂਦੇ ਹਾਂ। ਫਿਰ ਆਪਾਂ ਨੂੰ ਐ ਹੁੰਦਾ ਵੀ ਮੈਂ ਅੱਜ ਸੇਵਾ ਕਰਨੀ ਆ ਤੇ ਮੈਂ ਆਰੰਭ ਕੀਤੀ ਹੋਈ ਆ ਹਨਾ, ਫਿਰ ਉਹ ਜਰੀਆ ਬਣ ਜਾਂਦਾ ਆਪਾਂ ਨੂੰ ਉਸ ਕੰਮ ਨੂੰ ਕਰਨ ਦਾ। ਠੀਕ ਉਸੇ ਤਰੀਕੇ ਨਾਲ ਜਿਹੜਾ ਨੋਟ ਤੇ ਇੱਕ ਪੱਥਰ ਵਾਲੀ ਜਿਹੜੀ ਟੈਕਨੀਕ ਮੈਂ ਤੁਹਾਡੇ ਨਾਲ ਸ਼ੇਅਰ ਕਰੀ ਆ, ਇਹ ਜ਼ਰੀਆ ਹੈ ਤੁਹਾਡੇ ਮਾਈਂਡ ਨੂੰ ਪੋਜ਼ਿਟਿਵ ਬਣਾਉਣ ਦਾ, ਤੁਹਾਡੇ ਮਾਈਂਡ ਨੂੰ ਨੈਗੇਟਿਵਿਟੀ ਦੇ ਵਿੱਚੋਂ ਕੱਢਣ ਦਾ, ਤੁਹਾਡੀ ਥਾਟਸ ਨੂੰ ਪੋਜ਼ਿਟਿਵ ਬਣਾਉਣ ਦਾ ਇੱਕ ਤਰੀਕਾ ਹੈ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓਜ਼ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸੋ ਚਲੋ ਜੀ, ਵੀਡੀਓ ਦਾ ਵੀ ਕਰਦੇ ਆਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।